ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਪੰਜਾਬ pension ਧਾਰਕਾਂ ਲਈ ਵੱਡੀ ਖਬਰ, ਪੰਜਾਬ ਦੇ ਕੈਬਨਿਟ ਮੀਟਿੰਗ ਦੌਰਾਨ ਲਏ ਅਹਿਮ ਫੈਸਲੇ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤੋਂ ਅੱਜ CM bhagwant Maan ਨੇ ਕੈਬਨਿਟ ਦੀ ਅਹਿਮ ਮੀਟਿੰਗ ਕੀਤੀ, ਜਿਸ ਦੇ ਵਿੱਚ ਬਹੁਤ ਨਵੇਂ ਅਤੇ ਤਾਜ਼ੇ ਫੈਸਲੇ ਲਏ ਗਏ, ਜਿਸ ਦੇ ਵਿੱਚ ਅਲੱਗ-ਅਲੱਗ ਫੈਸਲੇ ਹੋਏ ਆ। ਇਸ ਦੇ ਵਿੱਚੋਂ ਸਭ ਤੋਂ ਪਹਿਲਾ ਫੈਸਲਾ ਸੀ pension ਧਾਰਕਾਂ ਦੇ ਲਈ pension ਵਿੱਚ ਵਾਧਾ, ਅਧਿਆਪਕਾਂ ਦੀ ਬਦਲੀ, ਮੁਫਤ ਦਵਾਈਆਂ ਸਮੇਤ ਹੋਰ ਵੀ ਕਈ ਅਲੱਗ-ਅਲੱਗ ਫੈਸਲੇ ਲਏ ਗਏ। ਪੰਜਾਬ ਦੀ ਕੈਬਨਿਟ ਮੀਟਿੰਗ ਖਤਮ ਹੋ ਗਈ ਹੈ। ਇਸ ਮੀਟਿੰਗ ਦੌਰਾਨ ਕਈ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਹੋਇਆ ਅਤੇ ਮਹੱਤਵਪੂਰਨ ਫੈਸਲਿਆਂ ਉੱਤੇ ਮੋਹਰ ਵੀ ਲਗਾਈ ਗਈ। ਮੁੱਖ ਮੰਤਰੀ Bhagwant Maan ਨੇ ਇੱਕ ਅਹਿਮ ਜਾਣਕਾਰੀ ਦਿੰਦੇ ਦੱਸਿਆ ਕਿ ਛੱਬੀ ਜਨਵਰੀ ਤੋਂ ਪੰਜਾਬ ਦੇ ਸਾਰੇ ਸਬ ਡਿਵੀਜ਼ਨ ਡਿਵੀਜ਼ਨ ਤੇ ਹਸਪਤਾਲਾਂ ਵਿੱਚ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰ ਹੀ ਮਿਲਣਗੀਆਂ। ਇਸ ਤੋਂ ਇਲਾਵਾ ਜਿਨ੍ਹਾਂ ਵਿੱਚ ਦਸ ਲੱਖ ਸਤੱਤਰ ਹਜ਼ਾਰ ਰਾਸ਼ਨ ਕਾਰਡ ਹੈ ਜੋ ਰਾਸ਼ਨ ਧਾਰਕਾਂ ਦੇ, ਉਹ ਕੱਟੇ ਜਾ ਚੁੱਕੇ ਆ ਅਤੇ ਉਸ ਤੋਂ ਬਾਅਦ ਹੁਣ ਇਹਨਾਂ ਲੋਕਾਂ ਦੇ ਨਵੇਂ ਰਾਸ਼ਨ ਕਾਰਡ ਬਣਾਏ ਜਾਣਗੇ, ਜਿਸ ਦੇ ਵਿੱਚ ਸਿਰਫ ਐਲੀਜੀਬਲ ਲੋਕ, ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਐਲੀਜੀਬਲ ਪਾਇਆ ਗਿਆ, ਉਹਨਾਂ ਦੇ ਸਿਰਫ ਰਾਸ਼ਨ ਕਾਰਡ ਹੈ ਉਹ ਪੰਜਾਬ ਸਰਕਾਰ ਦੁਆਰਾ ਬਣਾਏ ਜਾਣਗੇ। ਦੂਸਰੇ ਪਾਸੇ ਦੂਜਾ ਫੈਸਲਾ ਜੋ ਲਿਆ ਗਿਆ ਆ, ਉਹ ਅਧਿਆਪਕਾਂ ਦੀਆਂ ਬਦਲੀਆਂ ਨੂੰ ਸੌਖੇ ਤਰੀਕੇ ਨਾਲ ਕਰਨ ਦੇ ਲਈ ਲਿਆ ਗਿਆ। ਜਿਹੜੇ ਅਧਿਆਪਕ ਦੂਰ ਕਿਸੇ ਸ਼ਹਿਰ ਦੇ ਵਿੱਚ ਟੀਚਿੰਗ ਕਰ ਰਹੇ ਆ, ਉਹਨਾਂ ਦੇ ਲਈ ਬਹੁਤ ਵੱਡੀ ਖਬਰ ਨਿਕਲ ਕੇ ਆਈ ਕਿ ਉਹਨਾਂ ਦੀ ਹੁਣ ਬਦਲੀਆਂ ਨੇੜੇ ਸਕੂਲਾਂ ਦੇ ਵਿੱਚ ਕੀਤੀਆਂ ਜਾਣਗੀਆਂ, ਤਾਂ ਕਿ ਉਹ ਆਪਣੇ ਘਰ ਦੇ ਨਜ਼ਦੀਕ ਕਿਸੇ ਸਕੂਲ ਵਿੱਚ ਪੜ੍ਹਾ ਸਕਣਗੇ ਅਤੇ ਆਪਣੇ ਘਰ ਸ਼ਾਮ ਤੱਕ ਵਾਪਸ ਪਰਤ ਸਕਣਗੇ। ਇਸ ਤੋਂ ਇਲਾਵਾ ਕੁਝ ਨਵੇਂ ਫੈਸਲੇ ਲਏ ਗਏ, ਜਿਸ ਦੇ ਵਿੱਚ ਤੀਜਾ ਸਾਬਕ ਸੈਨਿਕਾਂ ਦੀਆਂ ਵਿਧਵਾ ਦੀਆਂ pension ਧਾਰਕਾਂ, ਜੋ ਕਿ ਪਹਿਲਾਂ ਛੇ ਹਜ਼ਾਰ ਰੁਪਏ ਵਿਧਵਾ pension ਦਿੱਤੀ ਜਾਂਦੀ ਸੀ ਜੋ ਸੈਨਿਕ ਨੇ ਉਹਨਾਂ ਦੀਆਂ ਵਾਈਫਸ ਨੂੰ, ਅਤੇ ਹੁਣ ਇਸ ਦੇ ਵਿੱਚ ਵਾਧਾ ਕਰਕੇ ਦਸ ਹਜ਼ਾਰ ਰੁਪਏ ਕਰ ਦਿੱਤਾ ਗਿਆ। ਤਾਂ ਇਹ ਨਵੇਂ ਅਹਿਮ ਫੈਸਲੇ ਪੰਜਾਬ ਸਰਕਾਰ ਦੁਆਰਾ ਲਏ ਗਏ ਆ। ਇਸ ਦੇ ਬਾਰੇ ਹੋਰ ਜਾਣਕਾਰੀ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।